ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ vlog ਕਰਦੇ ਹਾਂ ਸ਼ਾਮ ਤੋਂ ਸ਼ੁਰੂ। ਅੱਜ ਇੱਕ ਆਪਣੇ ਕੋਲੇ ਸਮਾਨ ਆਇਆ, ਤੁਹਾਨੂੰ ਉਹ ਦਿਖਾਵਾਂਗੇ ਆਪਾਂ। ਤੇ ਪੀਤੂ ਦੇਖੀ ਜਾਂਦਾ ਟੀਵੀ। ਤੇ ਇੱਕ ਨਾ ਆਪਾਂ ਨਾ ਅੱਜ ਗੱਡੀ ਦਾ ਫੇਰ ਨੁਕਸਾਨ ਹੋ ਗਿਆ। ਤੇ ਆਪਾਂ ਜਿਹੜੀ ਬੈਲਟ ਮੰਗਵਾਈ ਸੀਗੀ, ਸਾਰਿਆਂ ਨੂੰ ਪਤਾ ਹਨਾ, ਉਹ ਬੈਲਟ ਫੇਰ ਟੁੱਟ ਗਈ। ਉਹਦਾ ਕਾਰਨ ਦੱਸਿਓ ਵੀ ਕੀ ਚੱਕਰ ਆ, ਕਾਹਤੋਂ ਟੁੱਟਦੀ ਆ ਹਨਾ। ਤੇ ਹੁਣ ਚੱਲ ਕੇ ਦਿਖਾਉਣਾ ਬੈਲਟ। ਆਹ ਪਈ ਆ ਬੈਲਟ। ਇਹ ਕਾਰਨ ਦੱਸੋ ਵੀ ਕਿਉਂ ਟੁੱਟਦੀ ਆ। ਹੁਣ 800 ਦੀ ਇਹ ਮੰਗਵਾਈ ਸੀਗੀ, ਦੁਬਾਰੇ ਫੇਰ ਟੁੱਟ ਗਈ। ਤੇ ਮੈਂ ਮਿਸਤਰੀ ਨੂੰ ਫੋਨ ਲਾਇਆ ਸੀਗਾ, ਉਹ ਕਹਿੰਦਾ ਮਤਲਬ ਵੀ ਇਹਦੀ ਸੈਟਿੰਗ ਕਰਨ ਵਾਲੀ ਆ ਹਨਾ, ਅਲਾਈਨਮੈਂਟ ਸਹੀ ਕਰਨ ਵਾਲੀ ਆ ਹਨਾ। ਕਿਉਂ ਬੈਲਟ ਜਿਹੜੀ ਪਹਿਲੀ ਬੈਲਟ ਟੁੱਟੀ ਸੀ ਨਾ, ਉਹਦੇ ਪੁਲੀਆਂ ਪਾਲੀਆਂ ਤੇ ਜ਼ੋਰ ਬਹੁਤ ਪੈ ਗਿਆ ਸੀਗਾ ਵੀ ਸਾਰੇ ਹੱਲ ਜਾਂਦੇ ਆ, ਅਲਟੀਨੇਟਰ ਵੀ ਹੱਲ ਜਾਂਦਾ, ਜਿਹੜਾ ਆਪਣਾ ਏਸੀ ਵਾਲਾ ਉਹ ਪ੍ਰੈਸ਼ਰ ਉਹ ਵੀ ਹੱਲ ਗਿਆ ਸੀ। ਉਹ ਮੈਂ ਮਿਸਤਰੀ ਨੇ ਮੈਨੂੰ ਖਰ ਕਿਹਾ ਵੀ ਸੀਗਾ ਵੀ ਕਹਿੰਦਾ ਤੂੰ ਉਹ ਕਰ ਦੇ, ਇਹਦੀ ਸੈਟਿੰਗ ਕਰਾ ਕੇ ਨਾ ਫੇਰ ਬੈਲਟ ਚੜਾ ਹਨਾ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਯਾਰ, ਨਵੀਂ ਬੈਲਟ ਆ, ਕਿੱਧਰੋਂ ਟੁੱਟੂਗੀ ਹਨਾ। ਹਜੇ ਮੈਂ ਇੱਕ ਗੇੜਾ ਹੀ ਦਿੱਤਾ ਸੀਗਾ, ਕੱਲ੍ਹ ਹੀ ਲੈ ਕੇ ਗਿਆ ਸੀਗਾ ਤੇ ਪੀਤੂ ਹੋਰਾਂ ਨੂੰ ਛੱਡ ਕੇ ਆਇਆ ਸੀਗਾ ਜਾਂ ਸ਼ਾਮ ਨੂੰ ਗਿਆ ਸੀਗਾ ਉਹਦੇ ਨਾਲ ਦੀ ਨਾਲ। ਅੱਜ ਮੈਂ ਕਿਹਾ ਚੱਲ ਤੇਲ ਪਵਾ ਕੇ ਖੜਾ ਦਿੰਦੇ ਹਾਂ, ਘਰੇ ਲੋੜ ਪੈ ਜਾਂਦੀ ਹੈ ਗੱਡੀ ਦੀ ਰਾਤ ਬਰਾਤੇ। ਤੇ ਉਹ ਨਾਲ ਦੀ ਨਾਲ ਟੁੱਟ ਗਈ ਬੈਲਟ। ਹੁਣ ਦੇਖਦੇ ਹਾਂ ਸਵੇਰੇ ਬੈਲਟ ਮੰਗਵਾਈ ਆ ਦੁਬਾਰੇ। ਇੱਕ ਤਾਂ ਉਹ ਮਿਲਦੀ ਨਹੀਂ ਹੈਗੀ ਬੈਲਟ, ਉਹ ਬੜੀ ਪ੍ਰੋਬਲਮ ਆ ਉਹਦੀ। ਤੇ ਹੁਣ ਸਪੈਸ਼ਲ ਫੇਰ ਮੰਗਵਾਉਣੀ ਪੈਣੀ ਆ ਉਸੇ ਬੰਦੇ ਨੂੰ ਕਹਿ ਕੇ ਮਾਨਸਾ ਤੋਂ। ਤੇ ਫੇਰ ਜੇ ਮਿਲੀ ਬੈਲਟ ਗਾਹਾਂ, ਫੇਰ ਆਪਾਂ ਦੇਖਦੇ ਹਾਂ ਕੀ ਬਣਦਾ। ਤਾਂ ਰੋਜ਼ ਹੀ ਸਲਾਹ ਹੁੰਦੀ ਆ ਵੀ ਅੱਜ ਐਂ ਫਲਾਨੇ ਥਾਵੇਂ ਜਾਵਾਂਗੇ, ਫਲਾਣੇ ਥਾਵੇਂ ਜਾਵਾਂਗੇ। ਮੈਂ ਤੇਲ ਪਵਾਉਣ ਹੀ ਜਾਂਦਾ ਸੀ, ਮੈਂ ਕਿਹਾ ਚੱਲ ਕੱਲ੍ਹ ਨੂੰ ਕਿਸੇ ਪਾਸੇ ਜਾਵਾਂਗੇ। ਉਹ ਫੇਰ ਨਾਲ ਦੀ ਨਾਲ ਟੁੱਟ ਗਈ। ਕੀ ਕਹਿਣਾ ਚਾਹੁੰਦੇ ਹੋ?
ਨੁਕਸਾਨ ਤੇ ਨੁਕਸਾਨ।
ਹੋਰ 800 ਦੀ ਉਹ ਟੁੱਟ ਗਈ, ਪਹਿਲਾਂ ਟੁੱਟੀ, ਪਹਿਲਾਂ ਜਦੋਂ ਸਭ ਤੋਂ ਪਹਿਲਾਂ ਟੁੱਟੀ ਸੀਗੀ ਉਹਦਾ ਤਾਂ ਉਦੋਂ ਤਾਂ ਬਾਹਲਾ ਨੁਕਸਾਨ ਹੋਇਆ ਸੀਗਾ।
ਕੋਈ ਨਾ ਕੋਈ ਨਵਾਂ ਖਰਚਾ ਖੜਾ, ਨਵਾਂ ਤੇ ਨਵਾਂ ਖਰਚਾ ਖੜਾ।
ਅਲਟੀਨੇਟਰ ਦੀਆਂ ਜਿਹੜੀਆਂ ਤਾਰਾਂ ਤੂਰਾਂ ਹੁੰਦੀਆਂ ਨੇ, ਸਾਰੀਆਂ ਵਿੱਚ ਲਪੇਟ 'ਚ ਲੈ ਲਈਆਂ ਬੈਲਟ ਨੇ, ਤੇ ਉਹਨੇ ਸਾਰਾ ਕੁਛ 3000 ਦਾ ਨੁਕਸਾਨ ਹੋ ਗਿਆ ਸੀ ਉਦੋਂ।
ਉਹੀ ਇੰਨਾ ਸ਼ੁਕਰ ਪਤਾ ਲੱਗ ਗਿਆ ਹੋਰ ਵੀ ਸਾਨੂੰ ਹਜੇ ਘਰੀ ਮਾੜੀ ਜੀ ਬਾਹਰ ਨਹੀਂ ਕੱਢੀ ਗੱਡੀ, ਜੇ ਬਾਹਰ ਕੱਢ ਲੈਂਦੇ ਤਾਂ ਅੱਜ ਵੀ ਟੁੱਟ ਜਾਂਦੀਆਂ।
ਹਾਂ ਵੀ ਚਲੋ ਹੋਇਆ ਤਾਂ ਨੁਕਸਾਨ ਹੀ ਆ, ਪਰ ਇੰਨਾ ਕੁ ਜ਼ਰੂਰ ਫਾਇਦਾ ਹੋ ਗਿਆ ਵੀ ਜੇ ਮੈਂ ਉਰਾਂ ਪਰਾਂ ਹੁੰਦਾ ਨੁਕਸਾਨ ਹੋਰ ਵੀ ਹੋ ਸਕਦਾ ਸੀ।
ਇੱਕ ਤਾਂ ਹੁਣ ਬੈਲਟ ਦਾ ਨੁਕਸਾਨ ਹੋਇਆ, ਬੈਲਟ।
ਪਰ ਐਂ ਇੰਨਾ ਸ਼ੁਕਰ ਆ ਵੀ ਚਲੋ ਬੈਲਟ ਟੁੱਟ ਗਈ, ਵੀ ਘਰੇ ਟੁੱਟ ਗਈ ਜਦੋਂ ਸਟਾਰਟ ਹੀ ਕਰੀ ਸੀ ਅਜੇ ਮੈਂ। ਚੱਲ ਨਾਲੇ ਗੇੜਾ ਦੇ ਆਵਾਂਗੇ ਇੱਧਰ, ਗੱਡੀ ਚੱਲ ਜੂ ਮਾੜੀ ਮੋਟੀ, ਬੈਲਟ ਦਾ ਪਤਾ ਲੱਗ ਜੂਗਾ, ਉਹ ਪਹਿਲਾਂ ਹੀ ਟੁੱਟ ਗਈ। ਬਾਕੀ ਆਹ ਸਮਾਨ ਮੰਗਾਇਆ ਸੀ ਮਿੱਤਰੋ ਆਪਾਂ ਨੇ, ਉਹ ਇਨਵਰਟਰ ਨੇ ਇਹ ਚੱਲਦੇ ਫਿਰਦੇ, ਬਹੁਤ ਘੈਂਟ ਚੀਜ਼ ਆ। ਨਾਲੇ ਤਾਂ ਸੋਲਰ 'ਤੇ ਚਾਰਜ ਹੋ ਜਾਂਦਾ ਇਹ, ਨਾਲੇ ਲਾਈਟ 'ਤੇ। ਐਮਰਜੈਂਸੀ ਜਿਵੇਂ ਆਪਣੇ ਹੁਣ ਹੜ੍ਹਾਂ ਦੀ ਪ੍ਰੋਬਲਮ ਆ ਰਹੀ ਆ ਹੈ ਨਾ, ਅਤੇ ਉਸ ਕਰਕੇ ਵੀ ਲਾਈਟ ਦਾ ਪ੍ਰਬੰਧ ਨਹੀਂ ਹੁੰਦਾ, ਇਹ ਸੋਲਰ 'ਤੇ ਵੀ ਚਾਰਜ ਹੋ ਜਾਂਦਾ। ਬਾਕੀ ਇਹਦੇ ਨਾਲ ਜਿਹੜੇ ਬਲਮ ਦਿੱਤੇ ਹੁੰਦੇ ਆ, ਦੇਖੋ ਬਲਮ ਦਿੱਤੇ ਆ, ਮੋਬਾਇਲ ਚਾਰਜ ਹੋ ਜਾਂਦੇ ਆ। ਅਤੇ ਬਾਕੀ ਇਹਦੇ ਲਾਈਟਾਂ, ਇਹਦੇ ਵੀ ਦੋ ਤਿੰਨ ਲਾਈਟਾਂ ਹੁੰਦੀਆਂ ਨੇ ਅਤੇ ਤਿੰਨ ਬਲਮ ਇਹ ਹੁੰਦੇ ਆ ਇੱਦਾਂ ਦੇ ਹੈ ਨਾ। ਬਹੁਤ ਘੈਂਟ ਚੀਜ਼ ਆ ਇਹ ਵੀ। ਇੱਕ ਇਹ ਚੀਜ਼ ਹੈਗੀ ਆਪਣੇ ਕੋਲੇ ਆਈ ਆ ਜਿਹੜੀ ਨਵੀਂ ਅੱਜ। ਬਾਕੀ ਆਹ ਬੈਟਰੀ ਆਈ ਆ ਕਰੰਟ ਵਾਲੀ, ਤੁਹਾਨੂੰ ਇਹ ਵੀ ਦਿਖਾਉਣੇ ਆ ਚਲਾ ਕੇ। ਤੇ ਇਹ ਸੇਫਟੀ ਵਾਸਤੇ ਆ ਜੀ, ਕਿਸੇ ਨੇ ਵੀ ਮੰਗਵਾਉਣੀ ਆ, ਜਿਵੇਂ ਆਪਣੀਆਂ ਭੈਣਾਂ ਕੋਈ ਕੰਮ ਧੰਦੇ ਜਾਂਦੀਆਂ ਨੇ, ਦਫ਼ਤਰ ਦੁਫ਼ਤਰ 'ਚ ਜਾਂਦੀਆਂ ਨੇ, ਜਾਂ ਰਾਤ ਹਨੇਰਾ ਸਵੇਰਾ ਹੁੰਦਾ ਕਿਸੇ ਵੀਰ ਭਾਈ ਨੂੰ, ਉਹਦੇ ਵਾਸਤੇ ਵੀ ਵਧੀਆ। ਦੇਖੋ 400 ਵੋਲਟ ਦਾ ਕਰੰਟ ਹੁੰਦਾ, 450 ਵੋਲਟ ਦਾ ਇਹਦਾ। ਤੇ ਬਹੁਤ ਵਧੀਆ ਚੀਜ਼ ਆ, ਟਾਰਚ ਵੀ ਵਧੀਆ ਇਹਦੀ, ਬਹੁਤ ਵਧੀਆ। ਆ ਦੇਖੋ, ਜੇ ਕਿਸੇ ਨੇ ਮੰਗਵਾਉਣੀ ਆ, ਇਹ 650 ਦੀ ਹੈਗੀ, 40 ਕੁ ਰੁਪਏ ਡਿਲੀਵਰੀ ਦੇ ਲੱਗਦੇ ਆ। ਬਾਕੀ ਆਪਣੇ ਕੋਲੇ ਆ ਵਾਧੂ ਸਟਾਕ ਪਿਆ ਇਹਦਾ। ਇੱਕ ਇਨਵਰਟਰ ਦਾ ਆ ਆਇਆ, ਆਹ ਚੀਜ਼ ਆਈ ਆ, ਇਹਦੇ ਵਿੱਚ ਹੈਗੇ ਨੇ, ਇਹ ਵੀ ਤੁਹਾਨੂੰ ਦਿਖਾਈ ਦਿੰਨੇ ਆ। ਨਾਲ ਹੈਗੇ ਨੇ, ਇਹ ਦੇਖੋ, ਇਹਦੇ ਨਾਲ ਆ ਦੋ ਬਲਬ ਨੇ ਤੇ ਬਾਕੀ ਆਹ ਸੋਲਰ ਵਾਲਾ ਸਿਸਟਮ ਆ ਤੇ ਬਿਜਲੀ ਤੇ ਵੀ ਚਾਰਜ ਹੋ ਜਾਂਦੀ ਆ। ਇਹ ਵੀ ਬਹੁਤ, ਆਹ ਜਿਹੜੀ ਟਾਰਚ ਇਹਦੀ ਬਹੁਤ ਦੂਰ ਤੱਕ ਜਾਂਦੀ ਆ। ਇਹ ਵੀ ਘੈਂਟ ਆ, ਇਹ ਵੀ ਬਹੁਤ ਘੈਂਟ ਚੀਜ਼ ਆ। 50 ਵਾਟ ਦਾ ਵੀ, ਇਹਦੀ ਕੁਆਲਿਟੀ ਬਹੁਤ ਵਧੀਆ। ਆਹ ਆ ਗਿਆ ਡਰਿੱਲ, ਸਕਰੂ ਡਰਿੱਲ, ਜਿਹੜੀ ਆਪਾਂ ਮਿਸਤਰੀਆਂ ਕੋਲੇ ਦੇਖਦੇ ਹੁੰਦੇ ਆ, ਆਪਣੇ ਘਰਾਂ 'ਚ ਬਹੁਤ ਘੱਟ ਮਿਲਦੀਆਂ ਨੇ, ਮਤਲਬ ਵੀ ਮਿਸਤਰੀਆਂ ਕੋਲ ਜ਼ਿਆਦਾ ਹੁੰਦੀ ਹੈ ਇਹ ਚੀਜ਼। ਹੁਣ ਇਹ ਆਪਾਂ ਘਰੇ ਵੀ ਰੱਖ ਸਕਦੇ ਹਾਂ, ਸਸਤੀ ਆ ਨਾਲੇ ਇਹ 700 ਦੀ ਹੋਊਗੀ ਸ਼ਾਇਦ ਇਹ। ਅਤੇ ਆਹ ਦੇਖੋ, ਇਹਦੇ ਨਾਲ ਸਾਰੇ ਆਪਣੇ ਜੋ ਘਰ ਦੇ ਲਈ ਲੋੜਵੰਦ ਆਪਾਂ ਕੁਛ ਵੀ ਆਪਣਾ ਕੰਮ ਆਪ ਖੁਦ ਕਰ ਸਕਦੇ ਹਾਂ, ਹੈ ਨਾ, ਮਿਸਤਰੀ ਨੂੰ ਬੁਲਾਉਣ ਦੀ ਲੋੜ ਨਹੀਂ ਪੈਂਦੀ, ਹੈ ਨਾ। ਬਾਕੀ ਆਹ ਆ ਆਪਣੇ ਕੋਲ ਇੱਕ ਆਈਟਮ ਮੋਟਰਸਾਈਕਲ 'ਤੇ ਲਾਉਣ ਵਾਸਤੇ ਆ, ਵਾਟਰਪਰੂਫ ਹੁੰਦਾ ਸਟੈਂਡ ਆ ਇਹ। ਜਿਵੇਂ ਫੋਨ ਪਾਉਣਾ ਆਪਾਂ ਸਾਈਕਲ 'ਤੇ ਵੀ ਲਾ ਸਕਦੇ ਹਾਂ, ਮੋਟਰਸਾਈਕਲ 'ਤੇ ਵੀ ਲਾ ਸਕਦੇ ਹਾਂ। ਇਹ ਆਈਟਮਾਂ ਤੁਹਾਨੂੰ ਬਾਅਦ ਦੇ ਵਿੱਚ ਦਿਖਾਉਣੇ ਆ। ਹਾਂਜੀ, ਆਹ ਦੇਖੋ, ਆਪਣੇ ਕੋਲ ਇਹ ਤਿੰਨ ਭਾਂ ਦੇ ਇਨਵਰਟਰ ਆਏ ਸੀਗੇ, ਮਿੰਨੀ ਇਨਵਰਟਰ ਹੁੰਦੇ ਆ ਇਹ, ਵੀ ਘਰ ਦੇ ਵਿੱਚ ਇੰਨਾ ਵਧੀਆ ਕੰਮ ਦਿੰਦੇ ਆ ਇਹ। ਇੱਕ ਆਪਣੇ ਕੋਲੇ ਆਹ ਸੀਗਾ, ਇਹ ਪਹਿਲਾਂ ਇਹ ਆਪਣੇ ਬਹੁਤ ਸੇਲ ਹੋਏ ਆ, ਬਹੁਤ ਵਧੀਆ ਆਈਟਮ ਹੈ ਇਹ ਵੀ। ਆਪਾਂ ਜਿਹੜਾ ਸਮਾਨ ਆਇਆ ਸੀ ਅੱਜ ਆਪਾਂ ਉਹਦੇ ਵਿੱਚੋਂ ਤੁਹਾਨੂੰ ਦੋ ਤਿੰਨ ਚੀਜ਼ਾਂ ਆਈਟਮਾਂ ਦਿਖਾਉਣ ਲੱਗੇ ਆ। ਆਹ ਇਨਵਰਟਰ ਆ, ਮਿੰਨੀ ਇਨਵਰਟਰ ਆ ਇਹ। ਇਹਦੇ ਨਾਲ ਦੇਖੋ ਤਿੰਨ ਤਾਂ ਇਹਦੇ ਨਾਲ ਬਲਬ ਨੇ, ਹਨਾ। ਬਾਕੀ ਫੋਨ ਚਾਰਜਿੰਗ ਵਾਲਾ ਲੀਡ ਦਿੱਤੀ ਹੋਈ ਹੈ ਨਾਲ, ਤਾਂ ਕਿਹੜਾ ਵੀ ਫੋਨ ਆਪਾਂ ਲਾ ਸਕਦੇ ਹਾਂ। ਬਾਕੀ ਸੋਲਰ ਸਿਸਟਮ ਵਾਲਾ, ਜੇ ਆਪਣੇ ਹੁਣ ਜਿਵੇਂ ਹੜ੍ਹਾਂ ਵਾਲੀ ਦੀ ਪ੍ਰੋਬਲਮ ਆ ਰਹੀ ਆ ਨਾ, ਵੀ ਲਾਈਟ ਦੀ ਪ੍ਰਬੰਧ ਨਹੀਂ ਹੁੰਦਾ, ਉੱਥੇ ਸੋਲਰ ਨਾਲ ਵੀ ਚਾਰਜ ਹੋ ਜੂਗਾ ਅਤੇ ਲਾਈਟ ਨਾਲ ਵੀ ਹੋ ਜੂਗਾ। ਹੁਣ ਇਹ ਆਪਾਂ ਤੁਹਾਨੂੰ ਵਰਕ
ਵੈਸੇ ਵੀ ਹੁਣ ਠੰਡ ਆਉਂਦੀ ਆ ਮੂਹਰੇ, ਲਾਈਟ ਲੂਟ ਜਾਂਦੀ ਆ ਤਾਂ, ਕਿਉਂਕਿ ਹੁਣ ਦਿਨ ਛੋਟੇ ਹੋ ਜਾਣਗੇ, ਠੰਡ ਦੇ ਵਿੱਚ ਲਾਈਟ ਚਲੀ ਜਾਂਦੀ, ਹਨੇਰਾ ਹੋ ਜਾਂਦਾ ਬਹੁਤ ਜ਼ਿਆਦਾ।
ਤੁਹਾਨੂੰ ਦਿਖਾਉਣੇ ਆ ਵੀ ਕਿੱਦਾਂ ਵਰਕ ਕਰਦਾ ਹਨਾ ਇਹ। ਆਹ ਦੇਖੋ, ਆਹ ਇਹਦਾ ਪਲੱਗ ਆ ਚਾਰਜਿੰਗ ਵਾਸਤੇ, ਜਿਵੇਂ ਲਾਈਟ ਤੇ ਚਾਰਜ ਕਰਨਾ। ਇਹ ਆ,
ਖੇਤ ਵਾਸਤੇ ਵੀ ਵਧੀਆ ਗੀ ਤੇ ਬਾਕੀ ਇਹ ਘਰ ਵਾਸਤੇ ਹਨਾ, ਜਿਵੇਂ ਜਿਨ੍ਹਾਂ ਦੇ ਬੱਚੇ ਨੇ ਹੁੰਦੇ ਆ ਛੋਟੇ, ਇਨਵੈਟਰ ਨਹੀਂ ਅਫੋਰਡ ਕਰ ਸਕਦੇ।
ਹਾਂ, ਆਹ ਸੋਲਰ ਆ, ਇਹਦੀ ਸੋਲਰ ਪਲੇਟ ਆ ਗਈ। ਆਹ ਦੇਖੋ, ਇਹਦੇ ਉੱਤੇ ਉੱਪਰ ਫਿੱਟ ਹੋ ਜਾਂਦੀ ਆ। ਇਹਦੀ ਵੈਸੇ ਲੋੜ ਨਹੀਂ ਪੈਂਦੀ, ਜੇ ਆਪਾਂ ਨੂੰ ਮਤਲਬ ਵੀ ਜਿਵੇਂ ਹੜ੍ਹਾਂ ਦੀ ਪ੍ਰੋਬਲਮ ਆ, ਉੱਥੇ ਆਪਾਂ ਨੂੰ ਇਹਦੀ ਬਹੁਤ ਜ਼ਿਆਦਾ ਲੋੜ ਪੈਣੀ ਆ, ਹਨਾ।
ਕਿਤੇ ਵੀ ਖੇਤ ਖੂਤ ਵੀ ਲੋੜ ਹੋ ਨਾਲ ਲਿਜਾ ਸਕਦੇ ਹਾਂ।
ਇਹਦੇ ਆ ਤਿੰਨ ਬਲਬ ਨੇ, ਦੇਖੋ ਤੁਹਾਨੂੰ ਦਿਖਾਉਣੇ ਆ। ਤੇ ਇਹਦੇ ਉੱਪਰ ਵੀ ਲਾਈਟ ਹੈਗੀ ਆ, ਇਹ ਇਦਾਂ ਕੰਮ ਕਰਦੀ ਹੈ।
ਜਿਵੇਂ ਢੋਲੀ ਜੀ ਹੁੰਦੀ ਐ ਲੱਗਦੀ ਹੈ ਨਾ।
ਦੇਖੋ ਲਾਈਟ ਕਿੰਨੀ ਹੈ ਇਹਦੀ। ਹੁਣ ਆਪਣੇ ਨਾ ਟਿਊਬਾਂ ਦੋ ਚੱਲ ਰਹੀਆਂ, ਉਸ ਕਰਕੇ ਨਾ ਇਹਦਾ ਜ਼ਿਆਦਾ ਪਤਾ ਨਹੀਂ ਲੱਗ ਰਿਹਾ। ਤੇ ਇੱਕ ਇਹਦੀ ਆ ਵੀ ਲਾਈਟ ਹੈਗੀ ਆ, ਤੇ ਇਹ ਵੀ ਤੁਹਾਨੂੰ ਦਿਖਾਉਣੇ ਆ। ਇਹਦੀ ਲੌਕ ਲੱਗਿਆ ਪਿਆ ਇੱਥੇ, ਚੇਪੀ ਲਾਈ ਪਈ ਆ, ਤੇ ਇਹ ਵੀ ਚੀਜ਼ ਬਹੁਤ ਘੈਂਟ ਆ। ਤੇ ਬਾਕੀ ਆਹ ਜਿਹੜੀ ਹੈਗੀ ਆ, ਆਹ ਲਾਈਟ ਆ ਇਹ ਹੈ,
ਉਧਰ ਕਰਿਓ ਕੰਧ ਕਣੀ, ਕੰਧ ਕਣੀ ਕਰਿਓ, ਉਧਰ ਕੰਧ ਕਣੀ ਕਰਿਓ। ਰਵਨੀਤ, ਆਹ ਕਰੀ ਬੰਦ, ਲਾਈਟ ਬੰਦ ਕਰਕੇ ਦੇਖੋ।
ਬਹੁਤ ਦੂਰ ਤੱਕ ਜਾਂਦੀ ਆ। ਆਹ ਦੇਖੋ, ਇਹ ਲਾਈਟ ਬਹੁਤ ਵਧੀਆ।
ਹਾਂ, ਚਾਨਣ ਤਾਂ ਬਹੁਤ ਹੈ ਨਾ ਇਹਦੀ। ਬਸ ਪੁੱਤ ਬਸ,
ਕੀ ਆ ਬਲਮ ਆ, ਇਹ ਤੁਹਾਨੂੰ ਵਰਕਿੰਗ ਕਰਕੇ ਦਿਖਾਉਣੇ ਆਪਾਂ ਕਿੱਦਾਂ ਲੱਗਦੇ ਆ ਨਾ ਆ।
ਉਹ ਬਸ, ਹੁਣ ਦਿਖਾਊਗੀ ਚੰਗੀ ਤਰ੍ਹਾਂ, ਹੁਣ ਦਿਖਾਇਓ।
ਤੇ ਤੁਸੀਂ ਆ ਦੇਖੋ ਕਿੰਨੀ ਘੈਂਟ ਲਾਈਟ।
ਸਹੀ ਗੱਲ ਹੈ, ਕਿੰਨਾ ਚਾਨਣ ਹੋ ਗਿਆ ਨਾ। ਦੇਖੋ ਹੁਣ ਲਾਈਟ ਬੰਦ ਹੈ।
ਹਾਂ, ਵੀਡੀਓ ਦੇ ਵਿੱਚ ਉਹਦਾ ਪਤਾ ਨਹੀਂ ਲੱਗਦਾ। ਆਹ ਦੇਖੋ ਕਿੰਨਾ ਚਾਨਣਾ,
ਹਾਂ, ਆ ਇੱਧਰ ਆ, ਸਹੀ ਗੱਲ ਆ।
ਇੱਕ ਬਲਮ ਤੋਂ ਵੱਧ ਚਾਨਣਾ ਇਹਦਾ।
ਹੁਣ ਇੱਧਰ ਦੇਖੋ ਕੰਧ ਕਣੀ ਆ, ਜਿਵੇਂ ਲਾਈਟ ਚੱਲਦੀ ਹੁੰਦੀ ਆ ਰੂਮ 'ਚ।
ਕੀ ਆਹ ਤੁਹਾਨੂੰ ਬਲਮ ਦਿਖਾਉਣੇ ਆ, ਤੇ ਜਿਹੜੀ ਆ ਦੋਨੇ ਚਲਾ ਦੇ ਪੁੱਤ।
ਚਲਾ ਦੇ ਰਬ ਲਾਈਟਾਂ।
ਲਓ ਜੀ, ਆਹ ਦੇਖੋ, ਇਹ ਆਪਣੇ ਫੋਨ ਆਪਾਂ ਕੋਈ ਵੀ ਚਾਰਜ ਲਾ ਸਕਦੇ ਆ। ਦੇਖੋ ਸਾਰੇ ਜਿੰਨੇ ਆਪਣੇ ਪੁਰਾਣੇ ਫੋਨਾਂ ਦੀ ਵੀ ਆਪਸ਼ਨ ਦਿੱਤੀ ਹੋਈ ਆ।
ਨਾਲ ਕੇਬਲਾਂ ਦਿੱਤੀਆਂ ਹਨਾ ਕਿੰਨੀਆਂ, ਚਾਰ ਨੇ।
ਦੇਖੋ ਸੀ ਟੈਪ ਤੋਂ ਲੈ ਕੇ ਜਿਹੜੇ ਨਵੇਂ ਫੋਨ ਤੋਂ ਲੈ ਕੇ ਮਾਡਲ ਤੋਂ ਲੈ ਕੇ ਬਾਕੀ ਸਾਰੇ ਸਾਰੇ ਮਾਡਲ ਜਿਹੜੇ ਆਪਣੇ ਪੁਰਾਣੇ ਸੀ ਉਹਨਾਂ ਦੀ ਵੀ ਆਪਸ਼ਨ ਦਿੱਤੀ ਆ, ਕੋਈ ਫੋਨ ਚਾਰਜ ਲਾ ਸਕਦੇ ਆ ਆਪਾਂ।
ਛੋਟਾ ਜਿਹਾ ਫੋਨ ਹੁੰਦਾ ਜਿਵੇਂ, ਉਹਨਾਂ ਦੀ ਵੀ ਹੈ। ਬਾਕੀ ਕੇਬਲ ਤਾਂ ਤੁਸੀਂ ਆਪਦੀ ਵੀ ਲਗਾ ਸਕਦੇ ਹੋ ਇਹ ਤਾਂ।
ਦੇਖੋ ਆ ਲੱਗ ਗਿਆ ਨਾ ਫੋਨ ਚਾਰਜ।
ਹਾਂ ਨਾ,
ਇਸ ਕਰਕੇ ਇਹਨੂੰ ਇਨਵਰਟਰ ਕਹਿੰਦੇ ਆ, ਮਿੰਨੀ ਇਨਵਰਟਰ। ਤੇ ਆਹ ਤਿੰਨ ਬਲਮ ਨੇ ਹੈ, ਘੈਂਟ ਆ ਯਾਰ ਚੀਜ਼ ਹੈ ਨਾ।
ਮੈਨੂੰ ਤਾਂ ਐਵੇਂ ਸੀ ਯਾਰ ਕਿਹੜਾ ਲੱਗੂ ਚਾਰਜ, ਮੈਨੂੰ ਤਾਂ ਐ ਸੀ ਕਿਹੜਾ ਲੱਗੂ ਚਾਰਜ। ਲੱਗ ਗਿਆ।
ਤੇ ਆਹ ਦੇਖੋ ਹੁਣ ਤੁਹਾਨੂੰ ਬਲਮ ਦਿਖਾਉਣੇ ਆਪਾਂ ਕਿਵੇਂ ਵਰਕ ਕਰਦੇ ਆ ਬਲਮ।
ਬੱਲਬ ਦੇਖੋ ਨਾਲ ਤਿੰਨ ਨੇ ਤੇ ਤਾਰਾਂ ਦੇਖੋ ਇਹਦੇ ਕਿੱਡੇ ਕਿੱਡੇ।
ਤਾਰ ਬਹੁਤ ਕਾਫੀ ਲੰਬੀ ਹੁੰਦੀ ਹੈ ਇਹਦੀ। ਤੇ ਆਪਾਂ ਇਦਾਂ ਆਹ ਦੇਖੋ ਤਿੰਨ ਤਿੰਨ ਬਲਮ ਨੇ, ਕਿਤੇ ਵੀ ਲਾ ਸਕਦੇ ਆਪਾਂ ਦੂਰ ਬੈਠੇ ਹਨਾ, ਇੱਕ ਦੂਸਰੇ ਕਮਰੇ ਦੇ ਵਿੱਚ ਵੀ।
ਆਹ ਚੀਜ਼ ਵਧੀਆ ਵੀ ਦੂਰ ਕਿਤੇ ਲੈ ਕੇ ਜਾਣਾ ਹੋਵੇ, ਰਸੋਈ ਚ ਲਾਉਣਾ ਹੋਵੇ ਨਾ, ਤੇ ਕਿਸੇ ਬੱਚੇ ਕੋਲੇ ਲਾਉਣਾ ਹੋਵੇ, ਕੋਈ ਹਨੇਰਾ ਹੋਵੇ, ਰੋਟੀ ਰੂਟੀ ਖਾਣੀ ਹੋਵੇ, ਲਾਈਟ ਵਗ ਜੇ, ਇਹ ਚੀਜ਼ ਵਧੀਆ।
ਦੇਖੋ ਆਹ ਦੇਖੋ ਇਦਾਂ।
ਇਹ ਘਟਦਾ ਵੱਧਦਾ ਵੀ ਆ ਬੱਲਬ, ਵਧਾਇਓ ਉਹ ਉਥੋਂ ਘਟਦਾ ਵੱਧਦਾ ਵੀ ਹੈ ਨਾ ਇਹ।
ਹਾਂ, ਆਹ ਦੇਖੋ ਆ ਵੀ ਚੱਲ ਪਈ ਨਾਲ, ਆ ਵੀ ਚੱਲ ਪਈ, ਸਾਰੇ ਆ ਵੀ ਚੱਲ ਪਈ। ਇਹ ਇਸ ਕਰਕੇ ਇਹਨੂੰ ਇਨਵਰਟਰ ਕਹਿੰਦੇ ਆ ਵੀ ਸਾਰਾ ਚੀਜ਼ਾਂ ਆਪਣਾ ਵਰਕ ਕਰਦੀਆਂ ਨੇ।
ਹਾਂ,
ਬਲਮ ਵੀ ਹੋ ਗਏ, ਤਿੰਨ ਬਲਮ ਚੱਲਣਗੇ ਇਹਦੇ ਨਾਲ। ਤੇ ਬਾਕੀ ਆਹ ਲਾਈਟ ਹੋ ਗਈ, ਆਹ ਲਾਈਟ ਹੋ ਗਈ, ਫੋਨ ਚਾਰਜ ਲੱਗ ਗਿਆ ਆਪਣਾ।
ਤਿੰਨੇ ਚਲਾ ਸਕਦੇ ਹੋ ਇਕੱਠੇ ਵੀ।
ਦੇਖ ਲਓ ਫੋਨ ਚਾਰਜ ਲੱਗ ਰਿਹਾ ਹਨਾ। ਤੇ ਇਸ ਕਰਕੇ ਇਹਨੂੰ ਇਨਵਰਟਰ ਕਹਿੰਦੇ ਆ। ਇਹਦੇ ਨਾਲ ਦਾ ਇੱਕ ਆਪਣੇ ਕੋਲੇ ਆਹ ਪੀਸ ਹੈਗਾ, ਕੱਲ੍ਹ ਵਾਲੇ vlog ਦੇ ਵਿੱਚ ਆਹ ਦਿਖਾਵਾਂਗੇ ਤੁਹਾਨੂੰ।
ਡਿਜ਼ਾਈਨ ਦਾ ਫਰਕ ਹੈਗਾ ਬਸ।
ਡਿਜ਼ਾਈਨ ਦਾ ਫਰਕ ਆ। ਇਹਦੇ ਨਾਲ ਬਲਮ ਹੈਗੇ ਨੇ, ਇਹਦੇ ਨਾਲ ਵੀ ਤਿੰਨ ਬਲਮ ਨੇ।
ਉਹਦੇ ਨਾਲ ਵੀ ਤਿੰਨ ਬੱਲਬ ਹੈ।
ਇਹ ਵੀ ਬਹੁਤ ਘੈਂਟ ਚੀਜ਼ ਆ, ਇਹ ਤੁਹਾਨੂੰ ਕੱਲ੍ਹ ਵਾਲੇ vlog ਦੇ ਵਿੱਚ ਦਿਖਾਵਾਂਗੇ। ਤੇ ਅੱਜ ਤੁਹਾਨੂੰ ਇਹ ਦਿਖਾਤਾ ਹਨਾ। ਤੇ ਬਾਕੀ ਆਹ ਜਿਹੜੀ ਆਈਟਮ ਆ ਗਈ
ਆ ਇਹਦੇ ਨਾਲ ਵੀ ਦੋ, ਇਹਦੇ ਨਾਲ ਦੋ ਬੱਲਬ ਨੇ, ਇਹ ਵੀ ਬਹੁਤ ਸੋਹਣਾ। ਇਹਦੀ ਸੋਲਰ ਪਲੇਟ ਵਿੱਚ ਹੀ ਅਟੈਚ ਹੈ।
ਇਹਦੇ ਵਿੱਚ ਅਟੈਚ ਆ, ਇਹ ਵੀ ਬਹੁਤ ਘੈਂਟ ਆਈਟਮ ਆ।
ਕੱਢ ਕੇ ਦਿਖਾਇਓ ਉਹ।
ਇਹ ਪਤਾ ਕੀ ਆ, ਇਹ ਥੋੜੀ ਜਿਹੀ ਉਹ ਆ ਗਈ, ਮਤਲਬ ਵੀ ਹਲਕੀ ਆਈਟਮ ਆ, ਇਹ ਬਾਹਲੀ ਘੈਂਟ ਆਈਟਮ ਆ। ਇਹ ਸਭ ਤੋਂ ਵੱਧ ਵਿਕਣ ਵਾਲੀ ਆਈਟਮ ਆ।
ਆਹ ਚੱਕ ਲਓ ਕਟਰ, ਭੇਜਣੀ ਵੀ ਹੈ।
ਇਹ ਤਾਂ ਭੇਜਣੀ ਵੀ ਆ, ਵਿਕੇ ਵੀ ਬਹੁਤ ਨੇ। ਇਹ ਆਪਣੇ ਕੋਲੇ ਪਹਿਲਾਂ ਸੀ, ਇਹ ਨਵੀਆਂ ਆਈਟਮਾਂ ਆਈਆਂ ਨੇ ਆਪਣੇ ਕੋਲੇ।
ਇਹ ਇੱਕ ਹੁਣ ਇਹ ਸਮਾਨ ਚ ਮੰਗਾਈ ਸੀ, ਇਹਦਾ ਵੀ ਆਰਡਰ ਆ ਗਿਆ।
ਇਹਦੇ ਵਿੱਚ ਫਿਕਸ ਆ। ਦੇਖੋ ਹਾਂ, ਦੇਖੋ
ਲੱਗ ਉਹ ਦੇਖੋ, ਇਹਦੀ ਵੀ ਬੈਟਰੀ ਬਹੁਤ ਵਧੀਆ ਚੱਲਦੀ ਹੈ।
ਆਹ ਦੇਖੋ ਹੱਥ 'ਚ ਇੱਥੇ ਵੀ ਇਹ ਘੁੰਮ ਘੁੰਮ ਕੇ ਇੱਧਰ ਵੀ ਹੋ ਸਕਦੀ ਹੈ ਇਹ। ਬਾਕੀ ਆਹ ਦੇਖੋ, ਆਹ ਦੇਖੋ
ਸਾਈਡ ਤੇ ਕਰ ਸਕਦੇ ਉੱਪਰ। ਹਾਂ,
ਇਹਦੇ ਨਾਲ ਬਲਮ ਵੀ ਨੇ, ਇਹ ਤੁਹਾਨੂੰ ਦਿਖਾਉਣੇ ਆਪਾਂ। ਇਹਦੇ ਨਾਲ ਆਹ ਦੋ ਬਲਮ ਨੇ, ਆਹ ਦੋ ਬਲਮ ਨੇ ਇਹਦੇ ਨਾਲ।
ਇਹਦੇ ਸੋਲਰ ਲਾਈਟ ਐਵੇਂ ਵਿੱਚ ਲੱਗੀ ਹੋਈ ਆ, ਦੇਖੋ। Solar plate, sorry.
ਇਹਦੀ ਤਾਰ ਦੇਖੋ ਕਿੰਨੀ ਲੰਬੀ ਆ, ਇਹਦੀ ਤਾਰ ਕਾਫੀ ਲੰਬੀ ਵਗ ਚਲੀ ਜਾਂਦੀ ਆ।
ਹਾਂ, ਇਹ ਵੀ ਇੱਕ ਇਹਦੇ ਨਾਲ ਆਪਸ਼ਨ ਆ ਟੰਗਣ ਨੂੰ, ਕੁੰਡੀਆਂ ਆਈਆਂ ਸਾਰਿਆਂ ਬੱਲਮਾਂ ਦੇ ਨਾਲ ਨੇ।
ਹਾਂ, ਆਹ ਕੁੰਡੀ ਆ ਦੇਖੋ, ਇਹ ਸੋਹਣੀ ਬਹੁਤ ਲੱਗਦੀ ਆਈਟਮ। ਇਹ ਵੀਡੀਓ ਦੇ ਵਿੱਚ ਉਦਾਂ ਦਿਖਦੀ ਨਹੀਂ ਹਨਾ, ਤੁਹਾਨੂੰ ਚਲਾ ਕੇ ਦਿਖਾਉਣੇ ਆ। ਵੀਡੀਓ ਦੇ ਵਿੱਚ ਉਦਾਂ ਦਿਖਦੀ ਨਹੀਂ ਪ੍ਰੋਪਰ, ਤੁਹਾਨੂੰ ਆਪਾਂ ਚਲਾ ਕੇ ਦਿਖਾਉਣੇ ਆ।
ਨਵੇਂ ਜਿਹੇ ਤਰ੍ਹਾਂ ਦਾ ਬੱਲਬ ਲੱਗਦਾ।
ਦੇਖੋ
ਇਧਰਲੇ ਪਾਸੇ ਮੂੰਹ ਕਰਿਓ ਤਾਂ। ਹਾਂ, ਕਿੰਨੀ ਸੋਹਣੀ ਆ।
ਦੇਖ, ਬਹੁਤ ਘੈਂਟ ਆਈਟਮ ਆ। ਤੇ
ਜਿਵੇਂ ਪਹਿਲਾਂ ਨਹੀਂ ਹੁੰਦੀਆਂ ਸੀ ਲਾਈਟਾਂ ਜੀਆਂ, ਤਾਂ ਉਹ ਉਵੇਂ ਦਾ ਡਿਜ਼ਾਈਨ ਜਿਹਾ ਹਨਾ।
ਹਾਂ, ਇਹਦੀ ਲਾਈਟ ਆ ਦੇਖੋ ਵੱਧ ਘੱਟ ਜਾਂਦੀ ਹੈ, ਇਹ ਤੋਂ ਇੱਥੇ ਹੀ ਬੰਦ ਹੋ ਜਾਂਦੀ ਆ। ਤਾਰ ਕਾਫੀ ਲੰਬੀ ਆ, ਆਪਾਂ ਦੋ ਕਮਰਿਆਂ ਦੇ ਵਿੱਚ ਵੀ ਇਹਨੂੰ ਵਰਕ ਕਰ ਸਕਦੇ ਆ। ਮਤਲਬ ਵੀ ਇੱਕ ਕਮਰੇ 'ਚ ਇਹ ਲਾ ਲਓ, ਇੱਕ ਕਮਰੇ 'ਚ ਆਹ ਲਾ ਲਓ।
ਹੂੰ
ਦੋ ਲਾਈਟਾਂ ਨੇ ਇਹਦੇ ਨਾਲ। ਇਹਦੇ ਵੀ ਫੋਨ ਚਾਰਜ ਦੀ ਆਪਸ਼ਨ ਹੈਗੀ ਆ। ਜੇ ਆਪਣੇ ਲਾਈਟ ਦੀ ਪ੍ਰੋਬਲਮ ਹੈਗੀ ਆ ਤੇ ਉੱਥੇ ਆਪਾਂ ਇਹਨੂੰ ਮਤਲਬ ਵੀ ਸੋਲਰ ਨਾਲ ਵੀ ਚਾਰਜ ਕਰ ਸਕਦੇ ਆ, ਸੂਰਜ ਨਾਲ, ਹਨਾ।
ਵੈਸੇ ਵੀ ਚਾਰਜ ਹੋ ਜਾਂਦੀਆਂ ਨੇ ਇਹ ਲੀਡਾਂ ਨਾਲ ਤੇ ਸੋਲਰ ਨਾਲ ਵੀ ਹੋ ਜਾਂਦੀਆਂ ਨੇ ਦੋਨਾਂ ਨਾਲ।
ਹਾਂ, ਤੇ ਬਾਕੀ ਆ ਦੇਖੋ ਲਾਈਟਾਂ ਦੇਖੋ ਤੁਸੀਂ ਕਿੰਨੀ ਆਪਸ਼ਨ ਆ। ਆਹ ਲਾਈਟ ਆ ਗਈ, ਆਹ ਲਾਈਟ ਆ ਗਈ, ਆਹ ਲਾਈਟ ਆ ਗਈ, ਵੱਧ ਘੱਟ ਹੋ ਜਾਂਦੀ ਹੈ। ਆਹ ਰੈੱਡ ਲਾਈਟ ਆ ਗਈ, ਬਲਿੰਕ ਕਰਦੀ ਆ, ਹਨਾ।
ਹੂੰ
ਤੇ ਸਾਰੀਆਂ ਆਪਸ਼ਨਾਂ ਨੇ ਇਹਦੇ ਵਿੱਚ, ਤੁਸੀਂ ਕਿਸੇ ਤੋਂ ਵੀ ਕੰਮ ਲੈ ਸਕਦੇ ਹੋ।
ਵਧੀਆ ਚੀਜ਼ਾਂ ਨੇ।
ਇਹ ਵੀ ਬਹੁਤ ਸੋਹਣੀ ਆਈਟਮ ਹੈਗੀ, ਹਨਾ। ਤੇ ਉਹ ਤੁਹਾਨੂੰ ਇਹ ਤੁਹਾਨੂੰ ਸਵੇਰੇ ਦਿਖਾਵਾਂਗੇ। ਇਹ ਵੀ ਬਹੁਤ ਘੈਂਟ ਆਈਟਮ ਆ। ਇਹਦੇ ਨਾਲ ਵੀ ਤਿੰਨ ਬਲਬ ਨੇ ਤੇ ਇਹਦੇ ਵੀ ਇੱਥੇ ਲਾਈਟ ਆ ਗਈ ਇੱਕ, ਇੱਥੇ ਲਾਈਟ ਆ ਗਈ ਤੇ ਤਿੰਨ ਇਹਦੇ ਨਾਲ ਬਲਬ ਆ ਗਏ। ਬਾਕੀ ਅੱਗੇ ਵਾਲੀ ਲਾਈਟ ਆ ਗਈ, ਹਨਾ।
ਜੇ ਕਮੈਂਟ ਕਰੋਗੇ ਵੀ ਆਹ ਦਿਖਾਓ, ਫਿਰ ਦਿਖਾਵਾਂਗੇ।
ਹਾਂ, ਤੁਸੀਂ ਕਮੈਂਟ ਕਰਿਓ, ਫੇਰ ਦਿਖਾਵਾਂਗੇ।
ਜੇ ਕਮੈਂਟ ਆ ਗਿਆ vlog ਦੇ ਵਿੱਚ ਵੀ ਉਹ ਵੀ ਸਾਨੂੰ ਖੋਲ ਕੇ ਦਿਖਾ ਦਿਓ ਤਾਂ ਦਿਖਾ ਦਾਂਗੇ ਅਗਲੇ vlog ਦੇ ਵਿੱਚ, ਨਹੀਂ ਤਾਂ ਫਿਰ।
ਆਹ ਤੁਹਾਨੂੰ ਬਲਮ ਚਲਾ ਕੇ ਦਿਖਾਤਾ, ਆਹ ਵੀ ਤੁਹਾਨੂੰ ਚਲਾ ਕੇ ਦਿਖਾਤਾ, ਦੇਖੋ।
ਇੱਕ ਆ ਸੀਗੀ ਲਾਲਟਨ ਦੇਖੋ।
ਲਓ ਜੀ, ਬਾਕੀ ਇੱਕ ਆਪਣੇ ਕੋਲੇ ਆਹ ਲਾਈਟਾਂ ਆਈਆਂ ਨੇ। ਇਹ ਆਪਣੇ ਕੋਲੇ ਪਹਿਲਾਂ ਵੀ ਸੀ, ਆਹ ਕਲਰ ਆਪਣੇ ਕੋਲੇ ਪਹਿਲੀ ਵਾਰ ਆਇਆ।
ਇਹਦੇ ਵਿੱਚ ਫੌਜੀ ਕਲਰ ਸੀ, ਇਹ ਮਹਿਰੂਨ ਨਾਭੀ।
ਕੀ ਕਿਹੜਾ ਕਹਿੰਦੇ ਹੁੰਦੇ ਆ ਇਹਨੂੰ? ਮਹਿਰੂਨ ਨਾਭੀ ਜਿਹਾ ਕਲਰ ਹੈਗਾ। ਤੇ ਇੱਕ ਇਹਦੇ ਵਿੱਚ ਗ੍ਰੀਨ, ਇੱਕ ਹਾਂ ਇੱਕ ਗ੍ਰੀਨ ਕਲਰ ਆ ਇਹਦੇ ਵਿੱਚ, ਇੱਕ ਆਪਣੇ ਕੋਲੇ ਬਲੈਕ ਕਲਰ ਆ, ਹਨਾ।
ਇੱਕ ਇਹਦੇ ਵਿੱਚ ਫੌਜੀ ਕਲਰ ਆ, ਫੌਜੀ ਗ੍ਰੀਨ ਕਲਰ।
ਇਹ ਵੀ
ਜਿਹੜੇ ਬਾਸੀ ਫੈਮਿਲੀ ਕੇ ਲੈ ਕੇ ਗਏ ਸੀ ਉਹ ਕਲਰ ਫੌਜੀ।
ਇੱਕ ਬਾਸੀ ਫੈਮਿਲੀ ਕੇ ਲੈ ਕੇ ਗਏ ਸੀਗੇ ਯੂਟਿਊਬਰ, ਤੇ ਉਹਨਾਂ ਕੋਲੇ ਆ ਬਹੁਤ ਘੈਂਟ ਆਈਟਮ ਆ। ਤੇ ਬਾਕੀ ਹੋਰ ਵੀ ਆਈਟਮਾਂ ਹੈਗੀਆਂ ਨੇ, ਉਹ ਤੁਹਾਨੂੰ ਸਵੇਰੇ ਦਿਖਾਵਾਂਗੇ।
ਉਹਨਾਂ ਦੀ ਸ਼ਾਪ ਤੇ ਉੱਤੇ, ਬੁਟੀਕ ਦੇ ਉੱਤੇ ਲੱਗਿਆ ਹੋਇਆ।
ਬਾਕੀ ਆ ਜਿਵੇਂ ਆ ਬੂਟ ਆਏ ਨੇਗੇ ਜ਼ਿਮੀਂਦਾਰ ਭਰਾਵਾਂ ਵਾਸਤੇ, ਕਿਸਾਨ ਭਰਾਵਾਂ ਵਾਸਤੇ, ਦੇਖੋ ਇਹਦੀ ਡਿਮਾਂਡ ਆਈ ਸੀ ਪਹਿਲਾਂ, ਮੈਂ ਵੇਚੇ ਆ, ਹਨਾ।
ਜਿਵੇਂ ਹੁਣ ਰੇਆਂ ਸਪਰੇਆਂ ਕਰਨੀਆਂ ਨੇ ਹਨਾ।
ਵੀ ਮਤਲਬ ਵੀ ਜਿਵੇਂ ਆਪਾਂ ਪਦਾਨ ਪਦੂਨ ਸੁੱਟਣੀ ਹੁੰਦੀ ਆ, ਪੈਰ ਵੱਢ ਦਿੰਦੀ ਆ ਜੀਰੀ।
ਹੁਣ ਵੀ ਸਪਰੇਆਂ ਹੋਣਗੀਆਂ।
ਹੁਣ ਤਾਂ ਚਲੋ ਵੱਢਣ ਵਾਲਾ ਕੰਮ ਹੋ ਗਿਆ, ਫਿਰ ਵੀ ਵੈਸੇ ਵੀ ਇਹ ਕਿਤੇ ਵੀ ਕੰਮ ਦੇ ਸਕਦਾ, ਵਾਟਰਪ੍ਰੂਫ ਹੁੰਦੇ ਆ ਇਹ।
ਅੱਛਾ।
ਤੇ ਇਹ ਵੀ ਘੈਂਟ ਆਈਟਮ ਆ।
ਹੂੰ
ਬਾਕੀ ਜਿਹੜੀਆਂ ਹੋਰ ਆਈਟਮਾਂ ਪਈਆਂ ਨੇ ਆਪਣੇ ਕੋਲੇ, ਉਹ ਤੁਹਾਨੂੰ ਆਪਾਂ ਫੇਰ ਦਿਖਾਵਾਂਗੇ। ਤੇ ਹੁਣ ਆਪਾਂ ਡੈਡੀ ਨੂੰ ਦਿਖਾ ਕੇ ਆਉਣਾ, ਦੇਖਿਆ ਡੈਡੀ ਕਿਵੇਂ ਕਰੂਗਾ। ਡੈਡੀ ਨੂੰ ਇਹ ਚੀਜ਼ਾਂ ਦਾ ਸ਼ੌਂਕ ਬਾਹਲਾ।
ਅਸੀਂ ਹਰੇਕ ਚੀਜ਼ ਜਿਹੜੀ ਵੀ ਨਵੀਂ ਆਉਂਦੀ ਅਸੀਂ ਦਿਖਾਉਣੀ ਦਿਖਾਉਣੀ। ਤੁਸੀਂ ਪਿੱਛੇ ਬਲੌਗ ਦੇਖੋ ਸਾਡੇ ਜਾ ਕੇ।
ਹਾਂ,
ਨਵੀਆਂ ਹੈ ਕੀ
ਆਉਂਦੀਆਂ ਨੇ, ਹਾਂ
ਨਵੀਆਂ ਤੋਂ ਨਵੀਆਂ ਐਟਮਾਂ ਲਿਆਉਂਦੇ ਨੇ। ਅਸੀਂ ਹਰ ਵਾਰੀ ਦਿਖਾਉਣੇ ਆ ਪਾਪੇ ਨੂੰ। ਅੱਜ ਪਾਪੇ ਹੋਰੀ ਪਹਿਲਾਂ ਕੱਲ ਉੱਥੇ ਪਏ ਸੀ, ਅਸੀਂ ਰਾਤ ਅੰਦਰ ਪਾ ਲਏ ਸੀ, ਰਾਤ ਇੱਥੇ ਫਿਰ ਮੰਜੇ ਡਾਲੇ, ਰਾਤ ਇੱਧਰ ਪੈ ਗਏ ਸੀ,
ਦੇਖ ਪਾਪਾ, ਇੱਕ ਆ ਲਿਆਂਦਾ ਹੋਰ ਇਨਵਰਟਰ।
ਇਹ ਦਿਖਾਇਆ ਤਾਂ ਹੈ
ਇਹਦਾ ਹੋਰ ਹੈ।
ਅੱਜ ਇੱਥੇ ਡਾਲੇ ਮੰਜੇ।
ਦੂਜਾ ਜਿਹੜਾ
ਇਹਦੇ ਨਾਲ ਵੀ ਫੋਨ ਚਾਰਜ ਲੱਗਦਾ ਹੈ, ਤਿੰਨ ਬੱਲਬ ਨੇ ਇਹਦੇ ਨਾਲ ਦੇ ਆ ਦੇਖ।
ਵੈਸੇ ਵਰਗੇ ਤਾਂ ਹੈਗਾ ਜਿਹੜਾ ਉੱਤੇ ਸੀ।
ਹਾਂ, ਇਹਦੇ ਤੇ ਆ ਜਿਹੜੇ ਉਹਦੇ ਦਿਖਾਇਆ ਸੀ ਤੁਹਾਨੂੰ,
ਥੋੜੀਆਂ ਲਾਈਟਾਂ ਨੇ ਉਹਦੇ ਤੇ ਜ਼ਿਆਦੇ ਨੇ।
ਆਹ ਬੱਲਮ ਵੀ ਚੱਲ ਪੈਂਦਾ ਇਹਦੇ ਤੇ, ਉਹਦੇ ਵਾਲਾ ਹੈ।
ਇਹ ਵਿੱਕੀ ਹੈ ਕੋਈ ਇਹ ਵਿੱਕੀ ਹੈ
ਇਹਦਾ ਹਜੇ ਅੱਜ ਆਇਆ।
ਮੈਂ ਉੱਤੇ ਸ਼ਾਇਦ ਹੈ ਇਹਦੇ ਨਾਲ ਉਹ ਦੇਖਿਆ ਨਹੀਂ ਉਹਦੇ।
ਉਹ ਤਾਂ ਵੇਗੇ ਸੀ, ਉਹ ਤਾਂ ਵੇਗੇ ਆ, ਅੱਡ ਅੱਜ ਮੰਗਾਇਆ ਅੱਡ।
ਅੱਜ ਆਇਆ ਤਾਂ
ਆ ਦੇਖ, ਇਹਦੇ ਨਾਲ ਆ ਮੂਹਰਲੀ ਲਾਈਟ ਵੀ ਇੱਕ ਆ ਵੀ ਆ, ਤੇ ਬਾਕੀ ਤਿੰਨ ਬੱਲਬ ਨੇ ਇਹਦੇ ਨਾਲ ਦੇ।
ਤਿੰਨ ਬੱਲਬ ਹੋ ਗਏ, ਫੋਨ ਚਾਰਜ ਲੱਗ ਜਾਂਦਾ।
ਫੋਨ ਚਾਰਜ ਲੱਗਦਾ, ਇਨਵਰਟਰ ਹੀ ਇੱਕ ਤਰ੍ਹਾਂ ਦਾ
ਕੁਛ ਵੀ ਲਾ ਸਕਦੇ ਹੋ।
ਆ। ਇਹਦੇ ਨਾਲ ਦੇ ਤਿੰਨ ਬੱਲਬ ਨੇ।
ਇਨਵੈਟਰ ਹੈ ਇਹ, ਧੁੱਪ ਨਾਲ ਚਾਰਜ ਹੋ ਜਾਂਦਾ ਪਾਪਾ ਇਹ।
ਹਾਂ,
ਧੁੱਪ ਨਾਲ ਚਾਰਜ ਊਂ ਵੀ ਹੋ ਜਾਂਦਾ।
ਧੁੱਪ ਨਾਲ ਵੀ ਹੋ ਜਾਂਦਾ ਸੱਚ, ਸੋਲਰ ਪਲੇਟ ਵੀ ਇਹਦੇ ਨਾਲ, ਉਹ ਵੀ ਚਾਰਜ ਹੋ ਜਾਂਦਾ ਜੇ ਲਾਈਟ ਦਾ ਪ੍ਰਬੰਧ ਨਹੀਂ ਹੈਗਾ। ਹੁਣ ਜਿਵੇਂ ਹੜ੍ਹਾਂ ਦਾ ਕੰਮ ਚੱਲ ਰਿਹਾ ਹਨਾ, ਉੱਥੇ ਵੀ ਲਾਈਟ ਨਹੀਂ ਹੈਗੀ, ਇਹ ਸੋਲਰ ਨਾਲ ਵੀ ਚਾਰਜ ਹੋ ਜਾਂਦਾ, ਸੂਰਜ ਨਾਲ, ਉਹਦੀ ਪਲੇਟ ਨਾਲ ਦਿੱਤੀ ਹੋਈ ਆ।
ਤਾਂ ਧੁੱਪੇ ਧਰ ਦੋ।
ਪੀਤੂ, ਆਹ ਪਲੇਟ ਲੈ ਕੇ ਆਏ ਹੋ?
ਪਲੇਟ ਜੀ ਚੱਕ
ਇਹ ਹਜੇ ਆਪਾਂ ਇਹ ਦੇਖਣਾ ਵੀ ਕਿੰਨੇ ਦਾ ਆਇਆ, ਕਿੰਨੇ ਦਾ ਉਹ ਕਰਨਾ, ਇਹ ਵੇਚਣਾ।
ਉਹ ਪਲੇਟ ਜੀ ਉਹਦੇ ਵਾਲੀ ਸੋਲਰ ਵਾਲੀ ਬੈਟਰੀ ਵਾਲੀ।
ਆਹ ਆਪਾਂ 1500 ਦਾ ਵੇਚਿਆ ਸੀ ਜਿਹੜਾ ਪਹਿਲਾਂ ਆਇਆ ਸੀ ਆਪਣਾ।
ਹਾਂ, ਸੋਲਰ ਪਲੇਟ ਇਹ ਹੁੰਦੀ ਤਾਂ ਚੱਕ ਲਿਆ।
ਇਹ ਵੀ 2000 ਦਾ ਮਹਿੰਗਾ ਤਾਂ
ਹਾਂ, ਇੰਨਾ ਕੀ ਪ੍ਰਾਈਜ਼ ਆ ਬਸ, 2000, 1800, ਅਲੱਗ-ਅਲੱਗ ਰੇਟ ਨੇ ਇਹਨਾਂ ਦੇ। ਜਿਹੜਾ ਆਪਾਂ ਪਹਿਲਾਂ ਵੇਚਿਆ ਉਹ 1500 ਦਾ ਸੀ। ਆਹ ਦੇ ਆਹ ਸੋਲਰ ਪਲੇਟ ਆ ਇਹਦੇ ਨਾਲ ਹੈ, ਉਹ ਵਧੀਆ।
ਉਹ ਵੀ ਵਧੀਆ।
ਆਹ ਦੇ ਆਹ ਸੋਲਰ ਪਲੇਟ ਆ।
ਇਹ ਵੀ ਵਧੀਆ।
ਜਿਹੜਾ ਆਪਾਂ ਵੇਚਿਆ ਪਹਿਲਾਂ ਉਹਦੇ ਨਾਲ ਫਿਕਸ ਸੀ ਪਲੇਟ, ਇੱਥੇ ਆਏ ਸੀ ਉਹਦੇ। ਇਹ ਅਲੱਗ ਤੋਂ ਪਲੇਟ ਦਿੱਤੀ ਇਹਦੇ ਨਾਲ ਇਹ।
ਇਹਦਾ ਸਿੱਧਾ ਵੀ ਬੈਟਰੀ ਚਾਰਜ ਕਰ ਦੂ ਮੇਰੇ ਹਿਸਾਬ ਨਾਲ।
ਹਾਂ, ਕਰੰਟ ਨਾਲ ਵੀ ਹੋ ਜਾਂਦੀ ਆ। ਹੁਣ ਮੰਨ ਲਓ ਜਿਵੇਂ ਉੱਥੇ ਹੜ੍ਹ ਆਏ ਹੋਏ ਨੇ, ਉੱਥੇ ਇਹ ਬਾਹਲਾ ਕੰਮ ਦੇਊਗਾ। ਜਿਵੇਂ ਸੂਰਜ ਨਾਲ ਇਹਦੇ ਨਾਲ ਆਹ ਤਾਰ ਲਾ ਕੇ ਇਹਦੇ ਨਾਲ ਵੀ ਚਾਰਜ ਹੋ ਜਾਊਗਾ ਇਹ। ਤਿੰਨ ਬੱਲਬ ਨੇ ਇਹੋ ਜਿਹੇ, ਤਿੰਨ ਬੱਲਬ ਨੇ ਇਹਦੇ।
ਇੱਥੇ ਕਿਹੜਾ ਪੱਖਾ ਚੱਲਦਾ ਪੱਖਾ ਚੱਲਦਾ
ਤੇ ਬਾਕੀ ਫੋਨ ਚਾਰਜ ਲੱਗਦੇ ਆ, ਉਹਦੀ ਆਪਸ਼ਨ ਹੈਗੀ ਆ, ਸਾਰੇ ਫੋਨ ਚਾਰਜ ਲੱਗਦੇ ਆ।
ਨਾਲ ਲੀਡਾਂ ਦਿੱਤੀਆਂ ਨੇ ਫੋਨ ਵਾਲੀਆਂ।
ਉਹ ਲੀਡ ਲੈ ਕੇ ਆਇਓ ਚੱਕ ਕੇ, ਉਹ ਪਈ ਆ ਨੀਚੇ। ਆਹ ਆ ਦੂਸਰੇ ਵਾਲੀ ਆ ਇਹ, ਉਹ ਇਹ ਤੇ ਵੀ ਲੱਗ ਗਈ ਇਹ। ਹਾਂ, ਆਹ ਦੇਖ, ਸਾਰੇ ਫੋਨ ਜਿੰਨੇ ਅੱਜ ਤੋਂ ਲੈ ਕੇ ਪੁਰਾਣੇ ਤੱਕ ਫੋਨ ਆਉਂਦੇ ਸੀ।
ਉਹ ਕੀ ਹੈ
ਆ ਦੂਜੀ ਬੈਟਰੀ ਜਿਹੜੀ ਪਹਿਲਾਂ ਸੀ।
ਉਹ ਤਾਂ ਆਪਣੀ ਪਹਿਲਾਂ ਵਾਲੀ ਆ ਜਿਹੜੀ ਪਹਿਲਾਂ ਵੇਚੀ ਆਪਾਂ, ਉਹ ਤਾਂ ਬਾਹਲੇ ਵਿਕੇ ਆ।
ਇਹ ਤਾਂ
ਇਹ ਵੀ ਹੁਣ ਆਈ ਹੈ ਦੁਬਾਰੇ।
ਇਹ ਵੀ ਭੇਜਣਾ, ਕੱਲ੍ਹ ਨੂੰ ਭੇਜਣਾ। ਇਹ ਪੀਸ ਕਿੱਥੋਂ ਦਾ ਸੀ ਆਰਡਰ ਉਹ? ਇਹ ਹਲਕਾ ਸੀਗਾ।
ਜਲੰਧਰ ਦਾ ਪਤਾ ਨੀ, ਯਾਦ ਨਹੀਂ ਮੇਰੇ, ਭੁੱਲ ਗਈ।
ਆਹ ਦੇਖ, ਸਾਰੇ ਸੀ ਟਾਈਪ ਤੋਂ ਲੈ ਕੇ ਜਿਹੜੇ ਪੁਰਾਣੇ ਫੋਨ ਨੇ ਸਾਰੇ ਲੱਗਦੇ ਆ ਚਾਰਜ।
ਇਹ ਲਾਈਟ ਦਾ ਪ੍ਰਬੰਧ ਘੱਟ ਆ।
ਬਹੁਤ ਘੈਂਟ ਚੀਜ਼ ਹੈ ਵੀ।
ਮੇਰਾ ਫੋਨ ਉਦੋਂ 5% ਚਾਰਜ ਹੋ ਗਿਆ, 2 ਮਿੰਟ ਲਾਇਆ ਸੀ।
ਹਾਂ, ਇਹਦਾ ਫੋਨ ਲਾਇਆ ਸੀ, ਹੁਣੀ ਲਾਇਆ ਸੀ। ਬਹੁਤ ਮੰਗਾਉਂਦੇ, ਉਹ ਵੀ ਕੰਮ ਦਿੰਦੇ ਹੀ ਆ ਘਰੇ, ਕਿਤੇ ਵੀ ਲਾ ਲਓ। ਆਹ ਵੀ ਬੈਟਰੀ ਅੱਗੇ ਵਾਲੀ, ਆਹ ਦੇਖ, ਵੱਧ ਘੱਟ।
ਪਲੇਟ ਪਲੂਟ ਲੈ ਜਾਣੀ ਇੱਥੇ ਵਧੀਆ।
ਆਹ ਦੇਖ, ਆਹ ਵੀ ਆ ਸਾਈਡ ਤੇ, ਜੇ ਨਹੀਂ।
ਹੂੰ।
ਡੈਡੀ ਕਹਿੰਦਾ ਪਹਿਲਾਂ ਚਾਹੀਦੇ ਸੀ, ਕਹਿੰਦਾ ਪਹਿਲਾਂ ਫਿਰ ਉਹੋ ਜੀ ਫਿਰ ਲਾਟਨਾਂ ਦੀ ਕੀ ਲੋੜ ਸੀ? ਜੇ ਲਾਈਟ ਦਾ ਪ੍ਰਬੰਧ ਹੁੰਦਾ ਫਿਰ ਇਹਨਾਂ ਦੀ, ਫਿਰ ਇਹ ਵੀ ਨਹੀਂ ਆਉਣੇ ਸੀ ਕਿ ਨਹੀਂ?
ਉਹ ਕਹਿੰਦੀ ਮੇਰੀ ਮੇਰੀ ਵਾਰੀ ਅੱਗੇ ਚਿਮਨੀਆਂ ਮਾਂਜਦੇ ਅੱਗੇ।
ਹੁਣ ਵੀ ਪਾਪਾ ਵਾਧੂ ਲੋੜ ਪੈਂਦੀ ਐ, ਐਵੇਂ ਲੱਗਦਾ ਬਹੁਤ ਵਿਚਾਰੇ ਆਪਣੇ।
ਪਾਉਣ ਲੱਗ ਜਾਂਦੇ 4 ਵਜੇ ਤੇਲ, ਕੁੜੀਏ ਤੇਲ ਪਾ ਲਾ ਦੀਵੇ ਚ।
ਆ ਦੇਖ ਇਹਦੇ ਆ ਲੱਗੀ ਐ, ਟਿਕ ਜਾਂਦੀ ਐ ਇਹ ਬਈ।
ਦੀਵੇ 'ਚ ਤੇਲ ਪਾ ਲਓ।
ਦੀਵੇ ਹੁੰਦੇ ਇਹ ਲੋਹੇ ਦੇ ਵਿੱਚ ਬੱਤੀਆਂ ਹੁੰਦੀਆਂ ਉਹਦੇ।
ਨਹੀਂ ਪਾਪਾ, ਹੁਣ ਵੀ ਬਥੇਰੇ ਲੋਕ ਵਿਚਾਰੇ ਹੈਗੇ ਨੇ।
ਹੁਣ ਨਹੀਂ ਲੋੜ ਕਿਸੇ ਨੂੰ, ਹੁਣ ਤਾਂ
ਕਾਹਨੂੰ ਐਵੇਂ ਲੱਗਦਾ ਤੈਨੂੰ ਬਾਰਡਰ ਜੇ ਏਰੀਏ ਜਿਹੜੇ ਲੋਕ ਨੇ, ਬਾਹਲੇ ਥਾਵੇਂ ਲਾਈਟ ਵੀ ਨਹੀਂ ਆਉਂਦੀ।
ਉਹ ਡਿੱਗ ਗਈ ਲੀੜ ਉੱਤੇ।
ਬਾਹਲੇ ਥਾਵੇਂ ਲਾਈਟ ਵੀ ਨਹੀਂ ਆਉਂਦੀ ਹਜੇ।
100 100 ਉਹਦਾ ਦੀਵਾ ਨਿਕਲਦਾ ਉਹਦਾ।
ਆ ਸੂਈ ਤਾਂ ਨੀ ਦੁਖਦੀ ਪਾਪਾ ਰਾਤ ਨੂੰ?
ਇੱਕ ਆ ਆਇਆ ਦੇਖ।
ਉਹ ਡਰੈਗਨ ਫਰੂਟ ਜਿਹਾ ਕੱਟ ਕੇ ਦਿੰਦੀ ਤੁਹਾਨੂੰ ਅੱਜ, ਉਹ ਨਹੀਂ ਦਿੱਤਾ।
ਇੱਕ ਆ ਸੀ, ਇਹਦੇ ਨਾਲ ਵੀ ਤਿੰਨ ਬੱਲਬ ਨੇ, ਇਹ ਵੀ ਦਿਖਾਈ ਦੇਈਏ ਫਿਰ।
ਆਹ ਨੂੰ ਖੋਲੀ ਜਾਂਦਾ ਫਿਰ ਆਹ ਪਾ ਖੋਲੇ ਲੈਣੇ।
ਚੱਲ ਇਹ ਕੱਲ ਨੂੰ ਖੋਲਾਂਗੇ ਹਨਾ।
ਹੋਰ ਤਾਂ ਇਹ ਖੁੱਲੇ ਲੈਣੇ ਨਹੀਂ ਕਿਸੇ ਨੇ।
ਨਾ ਨਾ, ਖੋਲਣ ਤਾਂ ਇਹ ਤਾਂ ਚੈੱਕ ਕਰੇ ਅਸੀਂ, ਖੋਲ ਤਾਂ ਦਿੱਤੇ ਸੀ।
ਇਹ ਤਾਂ ਫਿਰ ਦੇਖਣੇ ਪੈਂਦੇ ਚੱਲਦੇ।
ਦੇਖਣੇ ਪੈਂਦੇ ਆ ਤਾਂ ਫਿਰ ਵੀ ਚੱਲਦੇ ਆ ਕਿ ਨਹੀਂ। ਹੁਣ ਇਹਦਾ ਇੱਕ ਪੀਸ ਖਰਾਬ ਨਿਕਲ ਗਿਆ, ਉਹ ਮੋੜਨਾ ਸੀ।
ਓਕੇ ਜੀ।
ਖਰਾਬ ਨਹੀਂ, ਮਤਲਬ ਵੀ ਉਹ ਥੋੜਾ ਜਿਹਾ ਹੋ ਗਿਆ ਸੀਗਾ, ਉਹਦੀ ਬੈਟਰੀ।
ਸਬਸਕ੍ਰਾਈਬ, ਲਾਈਕ, ਸ਼ੇਅਰ
ਬੰਦ ਪਿਆ ਪੁੱਤ ਯਾਰ।
ਓਕੇ ਜੀ।